ਮੇਰਾ ਕੁਛ ਨਹੀਂ ਛੱਡਿਆ, ਕੱਲੀ ਜਾਣੀ ਮਸੀਂ ਮੈਂ ਮਿਹਨਤ ਕਰ ਕਰਕੇ ਬਣਾਇਆ ਸੀ। ਹੁਣ ਤਾਂ ਮੈਂ ਕੁਛ ਨਹੀਂ ਕਰ ਸਕਦੀ।
ਜਿਹੜੀ ਇਹਦੀ ਮਾਈ ਦੀ ਚੋਰੀ ਹੋਈ ਆ, ਇਕੱਲੀ ਆ, ਬਿਮਾਰ ਆ। ਅੱਜ ਇਹਦੇ ਕੋਲ ਨਾ ਕੋਈ ਭਾਂਡਾ ਛੱਡਿਆ ਉਹਨਾਂ ਨੇ, ਨਾ ਖਾਣ ਨੂੰ ਦਾਣੇ ਛੱਡੇ ਨੇ, ਨਾ ਸਿਲੰਡਰ ਛੱਡਿਆ ਵੀ ਜਿੱਥੋਂ ਪਕਾ ਕੇ ਰੋਟੀਆਂ ਖਾ ਲਵੇ। ਵੀ ਇਹ ਬਹੁਤ ਹੀ ਘਿਨਾਉਣੀ ਹਰਕਤ ਹੋਈ ਆ।
ਚਾਰ ਦਿਨ ਦੇ ਦਾਂਗੇ, ਪੰਜ ਦਿਨ ਦੇ ਦਾਂਗੇ, ਇੰਨਾ ਬਹੁਤ ਔਖਾ।
ਪੂਰੇ ਪੰਜਾਬ ਦੇ ਵਿੱਚ ਜਿੱਥੇ ਚੋਰਾਂ ਨੂੰ ਲੈ ਕੇ, ਡਕੈਤੀਆਂ ਨੂੰ ਲੈ ਕੇ, ਗੈਂਗਸਟਰਾਂ ਨੂੰ ਲੈ ਕੇ ਤਰਾਹੀ ਤਰਾਹੀ ਜਿਹੜੀ ਮਚੀ ਪਈ ਆ, ਉਹਦੇ ਤਹਿਤ ਹਜੇ ਪਿੰਡ ਸ਼ੇਰਗੜ੍ਹ ਦੀ ਚੋਰੀ ਦਾ ਜਿਹੜਾ ਸਿਲਸਿਲਾ ਉਹ ਹਜੇ ਮੁੱਕਿਆ ਵੀ ਨਹੀਂ ਸੀ, ਉਹਦਾ ਨਤੀਜਾ ਜਿਉਂ ਦਾ ਤਿਉਂ ਹਜੇ ਖੜਾ ਆ। ਤਾਂ ਇਸੇ ਪਿੰਡ ਦੇ ਵਿੱਚ, ਮੰਡ ਦੇ ਵਿੱਚ, ਸ਼ੇਰਪੁਰ ਬਸਤੀ ਦੇ ਮੰਡ ਦੇ ਵਿੱਚ ਇੱਕ ਬਹੁਤ ਵੱਡੀ ਚੋਰੀ ਜਿਹੜੀ ਆ ਉਹ ਹੋਰ ਹੋ ਗਈ ਆ। ਇੱਥੇ ਵੀ ਜਿਹੜੀ ਇੱਕ ਬਿਰਧ ਅ, ਔਰਤ ਸੀ, ਉਹ ਰਹਿ ਰਹੀ ਸੀ, ਇਕੱਲੀ ਰਹਿ ਰਹੀ ਸੀ, ਉਹਦੇ ਘਰਾਂ ਦੇ ਵਿੱਚੋਂ ਇੰਨੀ ਵੱਡੀ ਚੋਰੀ ਹੋਈ ਹੈ। ਟੀਵੀ ਕਿਆ, ਸਿਲੰਡਰ ਕਿਆ, ਅ, ਡੇਢ ਢੋਲ ਆ, ਉਹਨਾਂ ਦੇ ਵਿੱਚੋਂ ਦਾਣੇ ਕੀ, ਹੋਰ ਕੱਪੜੇ ਕੀ, ਇੰਨਾ ਕੁਝ ਜਿਹੜਾ ਸਮ- ਚੋਰ ਆ ਉਹ ਚੋਰੀ ਕਰਕੇ ਲੈ ਗਏ ਨੇ। ਉਹ ਉਹ ਸਾਰਾ ਕੁਝ ਤੁਹਾਨੂੰ ਦਿਖਾਉਂਦੇ ਆ ਕਿ ਚੋਰਾਂ ਨੇ ਕਿੰਨੇ ਬੇਖੌਫ ਹੋ ਕੇ ਕਿੰਨੀ ਤਸੱਲੀ ਬਖਸ਼ ਜਿਹੜੀ ਚੋਰੀ ਆ ਉਹ ਕੀਤੀ ਹੋਈ ਆ। ਸੋ ਇਹ ਜਿਹੜਾ ਜਿਹੜਾ ਘਰ ਆ ਉਹ ਤੁਹਾਨੂੰ ਦਿਖਾ ਵੀ ਦਿੰਨੇ ਆ ਤਾਂ ਦੂਰ ਤੋਂ ਵੀ ਇਹ ਜਿਹੜਾ ਘਰ ਆ ਇਹ ਕੁਝ ਹਟਮਾ ਹੈਗਾ ਆ ਮੰਡ ਦੇ ਵਿੱਚ। ਮੰਡ ਦੇ ਵਿੱਚ ਡੇਰਿਆਂ ਦੇ ਵਿੱਚ ਜਿਹੜੇ ਘਰ ਆ ਉਹ ਹੈਗੇ ਨੇ। ਕੋਈ ਇਹਨਾਂ ਦੇ ਜਿਹੜੇ ਫਾਸਲੇ ਆ ਉਹ ਵੀ ਘੱਟੋ ਘੱਟ ਪੰਜ ਪੰਜ, ਸੱਤ ਸੱਤ, ਦਸ ਦਸ ਕਿੱਲਿਆਂ ਦੇ ਏਰੀਏ ਦੇ ਵਿੱਚ ਇਹ ਇਹ ਫਾਸਲੇ ਤੇ ਇਹ ਘਰ ਹੈਗੇ ਆ। ਸੋ ਚੋਰਾਂ ਦੇ ਜਿਹੜੇ ਹੌਸਲੇ ਆ ਇੰਨੇ ਜ਼ਿਆਦਾ ਵੱਧ ਚੁੱਕੇ ਆ ਕਿ ਨੱਥ ਜਿਹੜੀ ਆ ਉਹਨਾਂ ਨੂੰ ਨਹੀਂ ਪੈ ਰਹੀ। ਹਾਲਾਂਕਿ ਪੁਲਿਸ ਜਿਹੜੀ ਆ ਉਹ ਆਪਣਾ ਕੰਮ ਜ਼ਰੂਰ ਕਰ ਰਹੀ ਆ, ਪਰ ਉਹਦੇ ਬਾਵਜੂਦ ਵੀ ਜਿਹੜਾ ਚੋਰ ਆ ਉਹ ਚੋਰੀ ਕਰਨ ਤੋਂ ਜਿਹੜੇ ਆ ਉਹ ਬਾਜ਼ ਨਹੀਂ ਆ ਰਹੇ। ਸੋ ਅੰਦਰ ਦਾ ਜਿਹੜਾ ਦ੍ਰਿਸ਼ ਆ ਉਹ ਤੁਹਾਨੂੰ ਅ, ਦਿਖਾਉਂਦੇ ਆ ਤੇ ਮਾਤਾ ਜੀ ਹੁਣੀ ਇੱਥੇ ਬੈਠੇ ਆ, ਇਹਨਾਂ ਨਾਲ ਪਹਿਲਾਂ ਅ, ਬਾਅਦ ਵਿੱਚ ਆਪਾਂ ਗੱਲਬਾਤ ਵੀ ਕਰਾਂਗੇ। ਪਹਿਲਾਂ ਤੁਹਾਨੂੰ ਦਿਖਾਉਂਦੇ ਆ ਕਿ ਆਹ ਦੇਖੋ ਕਿਵੇਂ ਚੋਰਾਂ ਨੇ ਜਿਹੜਾ ਕਿ ਪੱਟ ਪਟਈਆ ਇੱਥੇ ਕਰਿਆ, ਬੈੱਡ ਪੱਟੇ ਹੋਏ ਆ ਤੇ ਆ ਜਿਹੜੀ ਲਵਾਰੀ ਆ ਇਹਦੇ ਇਹਦੇ ਵੀ ਇਹ- ਇਹਦੇ ਇਹ ਦੇਖੋ ਪੱਟ ਕੇ ਸਾਰਾ ਸਮਾਨ ਇਹਦੇ ਵਿੱਚੋਂ ਇਹ ਇੱਥੇ ਕੱਢਿਆ ਗਿਆ ਆ। ਤਾਂ ਹਜੇ ਸਮਾਨ ਜਿਉਂ ਦਾ ਤਿਉਂ ਇੱਥੇ ਅਸੀਂ ਕਿਸੇ ਨੇ ਵੀ ਇਹਨਾਂ ਨੇ ਅਸੀਂ ਪੁੱਛਿਆ, ਇਹ ਕਹਿੰਦੇ ਅਸੀਂ ਕਿਸੇ ਕੋਈ ਛੇੜਿਆ ਨਹੀਂ ਆ। ਤੁਸੀਂ ਦੇਖ ਸਕਦੇ ਆ ਲੋਕਰ ਤੱਕ ਵੀ ਆ ਜਿਹੜੇ ਉਹ ਉਹ ਖੁੱਲੇ ਆ ਜਿਉਂ ਦਾ ਤਿਉਂ। ਆ ਦੇਖੋ ਉਹ ਜਿਵੇਂ ਕੋਈ ਗਹਿਣਾ ਕੱਟਾ ਆ ਉਹ ਵੀ ਉਹ ਉਹ ਜਿਉਂ ਦਾ ਤਿਉਂ ਉਹਦੇ ਵਿੱਚੋਂ ਕੱਢਿਆ ਹੋਇਆ ਇਹ ਇਹ ਸਾਨੂੰ ਇਹਦੇ ਵਿੱਚ ਨਾ ਇਹ ਨਜ਼ਰ ਆ ਰਿਹਾ। ਤੁਸੀਂ ਦੇਖ ਸਕਦੇ ਆ ਦਾਣੇ, ਜਿਹੜੀ ਕਿ ਇਨਸਾਨ ਦੀ ਮੁੱਢਲੀ ਇਹ ਇਹ ਚੀਜ਼ ਹੁੰਦੀ ਆ, ਕਿਉਂਕਿ ਅੰਨ ਦਾਣੇ ਤੋਂ ਬਿਨਾ ਜਿਹੜੀ ਜ਼ਿੰਦਗੀ ਆ ਉਹ ਗੁਜ਼ਰ ਬਸਰ ਉਹ ਨਹੀਂ ਹੋ ਸਕਦੀ। ਢੋਲ ਦੇ ਵਿੱਚੋਂ ਬਕਾਇਦਾ ਦਾਣੇ ਕੱਢੇ ਗਏ ਆ। ਲਾਗੇ ਮੋਟਰਸਾਈਕਲ ਖੜਾ ਸੀ, ਉਹਨੂੰ ਉਹਦੀ ਸੁੱਚ ਨੂੰ ਪੱਟਣ ਦੀ ਕੋਸ਼ਿਸ਼ ਕੀਤੀ ਗਈ, ਪਰ ਸੁੱਚ ਜਿਹੜੀ ਆ ਉਹ ਪੱਟੀ ਨਹੀਂ ਗਈ। ਆ ਦੇਖੋ, ਉੱਤੇ ਟਰੰਕ ਆ, ਟਰੰਕ ਨੂੰ ਵੀ ਖੋਲ ਕੇ ਪੂਰਾ ਚੈੱਕ ਕੀਤਾ ਗਿਆ ਕਿ ਇਹਦੇ ਵਿੱਚ ਵੀ ਕੋਈ ਜੇ ਲੋੜੀਂਦੀ ਚੀਜ਼ ਹੋਵੇ ਤਾਂ। ਆ ਆ ਲਾਗੇ ਪਰਸ ਪਿਆ ਆ, ਪਰਸ ਨੂੰ ਵੀ ਫਰੋਲਿਆ ਗਿਆ, ਇਹਦੇ ਵਿੱਚੋਂ ਵੀ ਸਮਾਨ ਜਿਹੜਾ ਆ ਉਹ ਕੱਢਿਆ ਗਿਆ। ਤੇ ਹਰ ਇੱਕ ਹਰ ਇੱਕ ਕਮਰਾ, ਕੋਈ ਕਮਰਾ ਨਹੀਂ ਛੱਡਿਆ। ਅਸੀਂ ਤੁਹਾਨੂੰ ਰਸੋਈ ਵੀ ਦਿਖਾਉਂਦੇ ਆ। ਰਸੋਈ ਦੇ ਵਿੱਚ ਦੋ ਸਿਲੰਡਰ ਪਏ ਸੀ ਤੇ ਉਹ ਜਿਹੜੇ ਦੋ ਸਿਲੰਡਰ ਆ ਉਹ ਵੀ ਚੁੱਕੇ ਗਏ ਨੇ। ਤੇ ਕੁਝ ਬਰਤਨ ਜਿਹੜੇ ਆ ਇੱਥੇ ਪਏ ਸੀ, ਵਧੀਆ ਬਰਤਨ, ਜਿਹੜੇ ਆਮ ਬਰਤਨ ਆ ਉਹਨਾਂ ਨੂੰ ਛੱਡ ਦਿੱਤਾ ਗਿਆ। ਕੁਝ ਵਧੀਆ ਬਰਤਨ ਜਿਹੜੇ ਪਿੱਤਲ ਵਗੈਰਾ ਦੇ ਸੀ ਉਹ ਇੱਥੋਂ ਚੁੱਕ ਲਏ ਗਏ ਆ। ਜਿਹੜਾ ਸਿਲੰਡਰ ਤਾਂ ਚੁੱਕੇ ਹੀ ਚੁੱਕਿਆ, ਉਹਦੇ ਨਾਲ ਜਿਹੜਾ ਗੈਸ ਚੁੱਲ੍ਹਾ ਆ ਉਹ ਵੀ ਇੱਥੋਂ ਇਹ ਚੁੱਕ ਕੇ ਇਹ ਲੈ ਗਏ ਆ। ਸੋ ਤੇ ਤੇ ਲਿਵਿੰਗ ਰੂਮ ਦੇ ਵਿੱਚ ਜੇ ਆਪਾਂ ਗੱਲ ਕਰੀਏ ਤਾਂ ਆ ਤੁਸੀਂ ਦੇਖ ਸਕਦੇ ਆ ਕਿ ਇੱਥੇ ਟੀਵੀ ਪਿਆ ਸੀ, ਉੱਪਰ ਸਟੈਪਲਾਈਜ਼ਰ ਪਿਆ ਸੀ। ਟੀਵੀ ਵੀ ਚੁੱਕਿਆ ਗਿਆ, ਸਟੈਪਲਾਈਜ਼ਰ ਵੀ ਜਿਹੜਾ ਆ ਉਹ ਨਾਲ ਲੈ ਗਿਆ। ਫਰੋਲਾ ਫਰੋਲੀ ਜਿਹੜੀ ਆ ਉਹ ਇੱਥੇ ਵੀ ਰੱਜ ਕੇ ਕੀਤੀ ਗਈ ਆ, ਕਿਉਂਕਿ ਜਿਹੜੀ ਵੀ ਕੋਈ ਆਈਟਮ ਇਹਨਾਂ ਨੂੰ ਵਧੀਆ ਲੱਗੀ ਉਹ ਇਹਨਾਂ ਨੇ ਬਿਲਕੁਲ ਚੁੱਕੀ ਆ।
ਇੱਕ ਇਨਵਰਟਰ ਬੈਟਰ ਜੀ।
ਜੇ ਗੱਲ ਕਰੀਏ, ਇੱਕ ਇਨਵਰਟਰ ਬੈਟਰ ਆ, ਕਿਉਂਕਿ ਜਿਹੜਾ ਘਰ ਆ ਉਹ ਥੋੜਾ ਜਿਹਾ ਦੂਰ ਆ, ਕਈ ਵਾਰ ਲਾਈਟ ਜਿਹੜੀ ਆ ਉਹਦਾ ਪ੍ਰਬੰਧ ਨਹੀਂ ਰਹਿੰਦਾ। ਸੋ ਆਹ ਤੁਸੀਂ ਦੇਖ ਸਕਦੇ ਆ, ਇਧਰਲੇ ਪਾਸੇ ਵੀ ਜਿਹੜਾ ਸਮਾਨ ਆ ਉਹਦੀ ਉਥਲ ਪੁਥਲ ਇਹ ਕੀਤੀ ਇੱਥੇ ਨਜ਼ਰ ਜਿਹੜੀ ਆ ਉਹ ਆ ਰਹੀ ਆ। ਤੇ ਆ ਇੱਕ ਰੂਮ ਹੋਰ ਜੇ ਆਪਾਂ ਦੇਖੀਏ, ਇਹਦੇ ਵੀ ਦੇਖੋ ਆ ਜਿਹੜੇ ਅਹ, ਗੱਦੇ ਆ ਉਹ ਚੁੱਕ ਕੇ ਥੱਲੇ ਇਹਦੀ ਜਿਹੜੀ ਫਰੋਲਾ ਫਰੋਲੀ ਆ ਉਹ ਕੀਤੀ ਹੋਈ ਆ।
ਇੱਥੇ ਐਲਸੀਡੀ ਸੀ।
ਇਹਨਾਂ ਦੇ ਦੱਸਣ ਅਨੁਸਾਰ ਆਪ ਤੁਸੀਂ ਦੇਖ ਸਕਦੇ ਆ ਐਲਸੀਡੀ ਇੱਥੇ ਲੱਗੀ ਹੋਈ ਸੀ, ਐਲਸੀਡੀ ਵੀ ਜਿਹੜੀ ਆ ਉਹ ਵੀ ਇਹ ਇੱਥੋਂ ਉਤਾਰ ਲਈ ਗਈ ਆ। ਜੇ ਕੁੱਲ ਮਿਲਾ ਕੇ ਦੇਖਿਆ ਜਾਵੇ ਤਾਂ ਘਰ ਦੇ ਵਿੱਚ ਤੁਸੀਂ ਆਈਡੀਆ ਲਾ ਸਕਦੇ ਆ, ਵਿੱਚੇ ਇਲੈਕਟ੍ਰੋਨਿਕ ਸਮਾਨ, ਵਿੱਚੇ ਸਿਲੰਡਰ, ਵਿੱਚੇ ਆ, ਤੇ ਲੱਖਾਂ ਦਾ ਇਹ ਜਿਹੜਾ ਆ ਇਹ ਚੋਰੀ ਇਹ ਹੋਈ ਆ। ਸੋ ਹੁਣ ਮ- ਇੱਥੇ ਮਾਤਾ ਜੀ ਜਿਹੜੇ ਆ ਉਹ ਇਕੱਲੇ ਰਹਿੰਦੇ ਸੀ, ਉਹਨਾਂ ਨਾਲ ਹੁਣ ਗੱਲਬਾਤ ਕਰਦੇ ਆ ਕਿ ਕਿਵੇਂ ਇਹ ਹੋਈ ਗੱਲਬਾਤ ਹੋਈ ਆ, ਮਾਤਾ ਜੀ ਕਿੱਥੇ ਸਨ, ਉਹਨਾਂ ਦੇ ਜਿਹੜੇ ਉਹ ਬਿਆਨ ਆ ਉਹ ਵੀ ਆਪਾਂ ਲੈਣੇ ਆ। ਮਾਤਾ ਜੀ ਸਤਿ ਸ੍ਰੀ ਅਕਾਲ। ਮਾਤਾ ਜੀ ਕੀ ਨਾਮ ਹੈਗਾ ਜੀ ਤੁਹਾਡਾ?
ਪਰਮਜੀਤ ਆ।
ਪਰਮਜੀਤ ਕੌਰ ਜੀ।
ਹਾਂਜੀ।
ਕਿੰਨੀ ਕੁ ਉਮਰ ਹੋਣੀ ਹੈ ਜੀ ਤੁਹਾਡੀ?
ਮੇਰੇ ਸੱਤਰ ਕੁ ਸਾਲ ਦੇ।
ਸੱਤਰ ਕੁ ਸਾਲ ਦੀ ਹੈ ਜੀ। ਤੁਸੀਂ ਘਰ ਦੇ ਵਿੱਚ ਇਕੱਲੇ ਹੀ ਰਹਿੰਦੇ ਆ?
ਹਾਂਜੀ, ਇਕੱਲੇ ਰਹਿੰਦੇ ਆ।
ਅੱਛਾ ਜੀ, ਇਹ ਜਿਹੜੀ ਚੋਰੀ ਹੋਈ ਆ ਇਹ ਤੁਹਾਨੂੰ ਕਿਵੇਂ ਪਤਾ ਲੱਗਿਆ ਜੀ ਵੀ ਚੋਰੀ ਹੋਈ ਆ?
ਮੈਂ ਦਵਾਈ ਲੈਣ ਗਈ ਹੋਈ ਸੀਗੀ ਨਵੇਂ ਸ਼ਹਿਰ ਕੰਨੀ ਤੋਂ, ਉੱਧਰ ਗਈ ਸੀ। ਜਾਂ ਮੈਂ ਅੱਜ ਹੁਣ ਆ ਕੇ ਦੇਖਿਆ ਤਾਂ ਸਾਰਾ ਕੁਝ ਜਿੰਦੇ ਤੋੜ ਕੇ ਸਾਰਾ ਕੁਝ ਕੀਤਾ ਪਿਆ ਸੀਗਾ।
ਹਾਂ। ਅੱਛਾ ਜੀ।
ਹਾਂਜੀ।
ਫਿਰ ਤੁਸੀਂ ਕਿਹਨਾਂ ਨੂੰ ਦੱਸਿਆ ਵੀ ਸਾਡੇ ਚੋਰੀ ਹੋ ਗਈ?
ਮੈਂ ਸਰ- ਮੈਂ ਸਰਪੰਚ ਨੂੰ ਪੋਲੇ ਨੂੰ ਪਹਿਲਾਂ ਫੋਨ ਕੀਤਾ।
ਅੱਛਾ ਜੀ।
ਮੈਂ ਕਿਹਾ ਵੀ ਆ ਕੇ ਦੇਖ ਲੈ। ਮੈਂ ਤਾਂ ਇਹਨੂੰ ਗਈ, ਮੈਂ ਕਹਿੰਦੀ ਤੁਸੀਂ ਕਿੱਥੇ ਮਰ ਗਏ ਵੀ ਮੇਰੇ ਘਰ ਚੋਰੀ ਹੋ ਗਈ। ਇਹ ਕਹਿੰਦੀ ਇਹ ਕਿ ਕਿਤੇ ਹੱਸਦੀ ਆ ਇਹ ਜਦ ਨੂੰ। ਫਿਰ ਮੈਂ ਪੋਲੇ ਨੂੰ ਫੋਨ ਕਰਤਾ, ਮੈਂ ਕਿਹਾ ਇਹਨੂੰ ਕਰਦੇ ਵੀ ਇਹਨੂੰ ਦਿਖਾਲਦੇ ਸਾਰਾ ਕੁਛ। ਇਹ ਜਦੇ ਆ ਗਏ, ਸਾਰਾ ਕੁਝ ਦੇਖਿਆ। ਮੈਂ ਕਿਹਾ ਦੇ ਪੋਲੇ, ਮੇਰੇ ਕੁਛ ਨਹੀਂ ਛੱਡ ਕੇ ਗਿਆ ਸਾਰਾ।
ਹੁਣ ਮਾਤਾ ਜੀ, ਤੁਹਾਡੇ ਕੋਲ ਤਾਂ ਖਾਣ ਨੂੰ ਦਾਣੇ ਵੀ ਨਹੀਂ ਛੱਡੇ।
ਕੁਛ ਵੀ ਨਹੀਂ ਛੱਡਿਆ, ਸਾਰਾ ਕੁਛ ਲੈ ਗਏ।
ਹਾਂਜੀ, ਬਈ ਹੁਣ ਤੁਸੀਂ ਕਿਆ ਮੰਗ ਕਰਦੇ ਆ ਪ੍ਰਸ਼ਾਸਨ ਨੂੰ, ਕਿਆ ਕਹਿੰਦੇ ਆ ਵੀ ਕਿਆ ਹੋਣਾ ਚਾਹੀਦਾ ਇਹਨਾਂ ਚੋਰਾਂ ਦੇ ਨਾਲ?
ਇਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ, ਹੋਰ ਕੀ ਆ।
ਹਾਂਜੀ ਹਾਂਜੀ।
ਮੇਰਾ ਕੁਛ ਨਹੀਂ ਛੱਡਿਆ, ਕੱਲੀ ਜਾਣੀ ਮਸੀਂ ਮੈਂ ਮਿਹਨਤ ਕਰ ਕਰਕੇ ਬਣਾਇਆ ਸੀ। ਹੁਣ ਤਾਂ ਮੈਂ ਕੁਛ ਨਹੀਂ ਕਰ ਸਕਦੀ।
ਸੋ ਮਾਤਾ ਜੀ ਭਾਵੁਕ ਹੋ ਗਿਆ। ਹਰ ਇੱਕ ਅ, ਜਿਹੜਾ ਬੰਦਾ ਹੈ ਉਹ ਬਿਲਕੁਲ ਭਾਵੁਕ ਹੋ ਜਾਂਦਾ ਜਦੋਂ ਉਹਦੀ ਰੋਜੀ ਰੋਟੀ ਤੱਕ ਦਾ ਸਵਾਲ ਹੋ ਜਾਵੇ ਤਾਂ ਭਾਵੁਕ ਹੋਣਾ ਵਾਜਬ ਵੀ ਆ। ਸੋ ਇਹਨੇ ਕਹਿੰਦੇ ਵੀ ਅੱਜ ਜੇ ਮੇਰੇ ਕੋਲ ਦਾਣੇ ਖਾਣ ਜੋਗੇ ਵੀ ਨਹੀਂ ਰਹੇ, ਚਲੋ ਮੰਨ ਲੈਂਦੇ ਆ ਕਿ ਆਸ ਗੁਆਂਢ ਜਿਹੜਾ ਆ ਦੋ ਦਿਨ ਚਾਰ ਦਿਨ ਬੰਦੇ ਦਾ ਸਾਰ ਲੈਂਦਾ, ਪਰ ਕੱਲੀ ਮਾਨੀ ਜਨਾਨੀ ਕਹਿੰਦੀ ਹੈ ਕਿ ਮੈਂ ਬੜੀ ਮਿਹਨਤਾਂ ਦੇ ਨਾਲ ਕਰ ਕਰਕੇ ਜੋੜ ਕੇ ਜਿਹੜਾ ਆ ਉਹ ਰੋਜੀ ਰੋਟੀ ਦਾ ਸਮਾਨ ਜਿਹੜਾ ਆ ਉਹ ਜੁਟਾਇਆ ਸੀ, ਪਰ ਅੱਜ ਬਿਲਕੁਲ ਹੀ ਚੋਰ ਮੈਨੂੰ ਨੰਗ ਕਰਕੇ ਚਲੇ ਗਏ। ਕੁਝ ਕੁਝ ਵੀ ਮੇਰੇ ਕੋਲ ਨਹੀਂ ਰਿਹਾ। ਕੌਣ ਮੇਰੀ ਮਦਦ ਕਰੂਗਾ? ਕੌਣ ਮੇਰਾ ਬਾਲੀ ਵਾਰਸ ਜਿਹੜਾ ਉਹ ਹੋਊਗਾ? ਸੋ ਹਾਂਜੀ ਹਾਂਜੀ।
ਆਦਮੀ ਮੇਰਾ ਨਹੀਂ ਹੈਗਾ। ਕੋਈ ਨਹੀਂ ਮੇਰਾ ਸਹਾਰਾ ਹੈਗਾ, ਮੈਂ ਕੁਛ ਨਹੀਂ ਕਰ ਸਕਦੀ। ਮੇਰੇ ਚੱਕ ਸੌਦੇ ਪੱਤੇ ਵੀ ਲੈ ਕੇ, ਕੁਛ ਨਹੀਂ ਛੱਡ ਕੇ ਗਏ।
ਹੈ ਜੀ। ਅੱਛਾ ਜੀ।
ਹਾਂਜੀ।
ਇਹ ਕਹਿੰਦੇ ਵੀ ਮੇਰੇ ਤਾਂ ਸੌਦੇ ਪੱਤੇ ਵੀ ਲੈ ਗਏ, ਅੱਜ ਮੇਰੇ ਕੋਲ ਕੋਈ ਰੋਟੀ ਬਣਾਉਣ ਤੱਕ ਦਾ ਵੀ ਜਰੀਆ ਜਿਹੜਾ ਆ ਉਹ ਨਹੀਂ ਰਿਹਾ। ਸੋ ਨਾਲ ਉਰੇ ਲਾਗੇ ਜਿਹੜੇ ਘਰ ਦੇ ਮੈਂਬਰ ਹੈਗੇ ਆ ਕੁਝ, ਉਹਨਾਂ ਨਾਲ ਵੀ ਆਪਾਂ ਗੱਲਬਾਤ ਕਰਕੇ ਇਹ ਦੇਖਦੇ ਆ। ਸੋ ਮਾਤਾ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਪੁੱਤ।
ਮਾਤਾ ਜੀ, ਇਹ ਤੁਸੀਂ ਕੀ ਲੱਗਦੇ ਆ ਇਹਨਾਂ ਦੇ?
ਮੈਂ ਇਹਦੀ ਸੱਸ ਲੱਗਦੀ ਹਾਂ ਜਾਣੀ ਮਾਸੀ ਸੱਸ ਹਾਂ।
ਅੱਛਾ ਜੀ।
ਤੇ
ਅੱਜ ਤੁਸੀਂ ਇਹਨਾਂ ਦੇ ਨਾਲ ਆਏ ਸੀ?
ਨਹੀਂ, ਮੈਨੂੰ ਤਾਂ ਲੈ ਕੇ ਆਇਆ ਅਮ, ਪੋਲਾ ਇਹਦਾ ਸਰਪੰਚ ਦਾ ਮੁੰਡਾ।
ਅੱਛਾ ਜੀ।
ਮੈਂ ਇਹਦੇ ਸੁਣੇ ਤੋਂ ਫਿਰ ਮੈਂ ਆਈ ਭੱਜ ਕੇ ਵੀ ਦੇਖਾਂ ਕੀ ਮੈਨੂੰ।
ਅੱਛਾ ਅੱਛਾ ਜੀ। ਇਹ ਤੁਸੀਂ ਹੁਣ ਦੇਖਿਆ ਵੀ ਮਾਤਾ ਕਿੰਨੀ ਅਹ, ਦੁਖੀ ਹੋਈ ਪਈ ਆ, ਹਰ ਅ, ਦੁਖੀ ਹੋਣਾ ਬਣਦਾ ਵੀ ਆ। ਇਹਨਾਂ ਚੋਰਾਂ ਦੇ ਨਾਲ ਕੀ ਹੋਣਾ ਚਾਹੀਦਾ ਜੀ?
ਇਹਨਾਂ ਨੂੰ ਸਜ਼ਾ ਦੇ ਕੁਛ ਹੁਣ ਦੇਖੇ ਤੇ ਕੋਈ ਰੋਟੀ ਨਹੀਂ। ਅਸੀਂ ਚਾਰ ਦਿਨ ਦੇ ਦਾਂਗੇ, ਪੰਜ ਦਿਨ ਦੇ ਦਾਂਗੇ, ਇੰਨਾ ਬਹੁਤ ਔਖਾ।
ਹੂੰ ਸਰਪੰਚ ਸਾਹਿਬ, ਪਿੰਡ ਸ਼ੇਰਪੁਰ ਬਸਤੀ ਦੇ ਤੁਸੀਂ ਸਾਬਕਾ ਸਰਪੰਚ ਹੈਗੇ ਆ।
ਹਾਂਜੀ।
ਪਹਿਲਾਂ ਵੀ ਹਜੇ ਇੱਕ ਜਿਹੜੀ ਚੋਰੀ ਹੋਈ ਆ, ਉਹਦਾ ਵੀ ਜਿਹੜਾ ਕੇਸ ਹਜੇ ਉਹ ਨਿਬੜਿਆ ਨਹੀਂ। ਤੁਸੀਂ ਭਲੀ ਭਾਂਤ ਉਹਨੂੰ ਜਾਣਦੇ ਆ। ਅੱਜ ਉਹ ਤੋਂ ਵੀ ਵੱਡੀ, ਉਹ ਤਾਂ ਚਲੋ ਇੱਕ ਗੱਲ ਕੱਲੀ ਮਸ਼ੀਨ ਦਾ ਮਾਮਲਾ ਸੀ, ਅੱਜ ਤਾਂ ਇੱਕ ਜਿਹੜੀ ਮਾਈ ਆ ਉਹਦੇ ਕੋਲ ਕੁਝ ਖਾਣ ਤੱਕ ਨੂੰ ਵੀ ਨਹੀਂ ਰਿਹਾ।
ਹਾਂਜੀ।
ਕੀ ਕੀ ਕਹਿ- ਕਹਿਣਾ ਚਾਹੋਗੇ ਪ੍ਰਸ਼ਾਸਨ ਨੂੰ, ਕੀ ਕਹੋਗੇ ਵੀ ਇਹ ਜਿਹੜੀ ਅ, ਮਾਈ ਆ ਇਹ ਅੱਜ ਰੋ ਰਹੀ ਆ, ਵੀ ਇਹਦਾ ਇਹਦਾ ਜਿਹੜਾ ਉਹ ਭਰਪਾਈ ਕਿਵੇਂ ਹੋਣੀ ਚਾਹੀਦੀ ਆ?
ਅਸੀਂ ਤਾਂ ਪ੍ਰਸ਼ਾਸਨ ਨੂੰ ਬੇਨਤੀ ਇਹੀ ਕਰਦੇ ਹਾਂ ਵੀ ਜਿਹੜੀ ਇਹਦੀ ਮਾਈ ਦੀ ਚੋਰੀ ਹੋਈ ਆ, ਇਕੱਲੀ ਆ, ਬਿਮਾਰ ਆ, ਅੱਜ ਇਹਦੇ ਕੋਲ ਨਾ ਕੋਈ ਭਾਂਡਾ ਛੱਡਿਆ ਉਹਨਾਂ ਨੇ, ਨਾ ਖਾਣ ਨੂੰ ਦਾਣੇ ਛੱਡੇ ਨੇ, ਨਾ ਸਿਲੰਡਰ ਛੱਡਿਆ ਵੀ ਜਿੱਥੋਂ ਪਕਾ ਕੇ ਰੋਟੀਆਂ ਖਾ ਜਾਵੇ। ਵੀ ਇਹ ਬਹੁਤ ਹੀ ਘਿਨਾਉਣੀ ਹਰਕਤ ਹੋਈ ਆ। ਇੱਕ ਤਾਂ ਜੇ ਫੈਸਲੇ ਨਹੀਂ ਹੁੰਦੇ ਦਾ ਦੂਆ ਵੱਡਾ ਕੰਮ ਹੋ ਗਿਆ, ਜੋ ਕਿ ਬਹੁਤ ਕੁਝ ਵੀ ਨਹੀਂ ਛੱਡਿਆ, ਨਾ ਸਿਲੰਡਰ ਤੇ ਐਲਸੀਡੀਆਂ, ਗਲਾਸ, ਭਾਂਡੇ, ਕੁਝ ਨਹੀਂ ਛੱਡਿਆ ਇਹਨਾਂ ਦਾ। ਵਿਚਾਰੀ ਦਾ ਇਕੱਲੀ ਬੈਠੀ ਰੋਂਦੀ ਹੈ, ਕੋਈ ਸਹਾਰਾ ਵੀ ਨਹੀਂ ਹੈ ਜ਼ਿਆਦਾ।
ਜਿਹੜੇ ਜਿਹੜੇ ਇਹ ਮਤਲਬ ਕਿ ਚੋਰ ਆ, ਅਕਸਰ ਨੂੰ ਇਹਦਾ ਮਤਲਬ ਤਾਂ ਇਹ ਲੱਗਦਾ ਨਾ ਵੀ ਕੋਈ ਗਰੋਹ ਇਸ ਏਰੀਏ ਦੇ ਵਿੱਚ ਆਇਆ ਹੋਇਆ ਜਿਹੜਾ ਇੰਨਾ ਹੋ ਰਿਹਾ।
ਦੇਖੋ ਜੀ।
ਵੀ ਇਹ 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 ਜੇ ਨਾ ਫੜੇ ਗਏ ਫਿਰ ਤਾਂ ਇੱਕ ਅੱਗੇ ਤੋਂ ਅੱਗੇ ਕੰਮ ਵੱਧਦਾ ਜਾਊਗਾ।
ਸਾਨੂੰ ਇਹ ਜਿਹੜਾ ਪੂਰਾ ਸ਼ੱਕ ਹੈ ਵੀ ਇਹ ਗਰੋਹ ਇਸ ਏਰੀਏ 'ਚ ਕੋਈ ਕਾ- ਕਾਮਯਾਬ ਆ ਵੀ ਜਿਹੜਾ ਇਹੋ ਜਿਹੇ ਕੰਮਕਾਰ ਸ਼ੁਰੂ ਕੀਤੇ ਉਹਨੇ, ਵੀ ਇਹਨੂੰ ਜੇ ਨਾ ਨਾ ਨੱਥ ਪਾਈ ਗਈ ਤਾਂ ਅੱਗੇ ਨੂੰ ਹੋਰ ਵੀ ਚੋਰੀਆਂ ਹੋ ਸਕਦੀਆਂ ਨੇ ਬਹੁਤ ਜ਼ਿਆਦਾ।
ਹਾਂਜੀ ਸੋ ਜਿਵੇਂ ਐਸਐਚਓ ਆਪਣੇ ਇਹ ਮਾਛੀਵਾੜਾ ਸਾਹਿਬ ਹੈਗੇ ਆ, ਐਸਐਸਪੀ ਖੰਨਾ ਹੈਗਾ ਆ, ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ? ਕਿਉਂਕਿ ਹੁਣ ਕੰਮ ਛੋਟੇ ਪੱਧਰ ਦਾ ਨਹੀਂ ਰਿਹਾ, ਜੇ ਵੱਡੇ ਪੱਧਰ ਤੇ ਸਕੰਜਾ ਨਾ ਕੱਸਿਆ ਗਿਆ ਤਾਂ ਹੋਰ ਵੀ ਚੋਰੀਆਂ ਹੋਣ ਦਾ ਖ- ਜਿਹੜਾ ਖਸਦਾ ਹੈਗਾ ਆ।
ਦੇਖੋ ਜੀ, ਐਸਐਚਓ ਸਾਹਿਬ ਨਾਲ ਗੱਲਬਾਤ ਹੋਈ ਆ।
ਅੱਛਾ ਜੀ।
ਉਹ ਕਹਿੰਦੇ ਵੀ ਮੈਂ ਵੱਧ ਤੋਂ ਵੱਧ ਵੀਹ ਪੱਚੀ ਮਿੰਟ ਚ ਆ ਰਿਹਾ ਇੱਥੇ, ਵੀ ਤੁਸੀਂ ਇੱਥੇ ਹੀ ਰਹੋ। ਵੀ ਅਸ- ਅਸੀਂ ਐਸਐਸਪੀ ਸਾਹਿਬ ਨੂੰ ਵੀ ਇਹ ਕਹਿੰਦੇ ਆ ਵੀ ਇਹਨਾਂ ਤੇ ਚੰਗੀ ਤਰ੍ਹਾਂ ਨੱਥ ਪਾਈ ਜਾਵੇ ਤਾਂ ਕਿ ਇਕੱਲੇ ਇਕੱਲੇ ਡੇਰਿਆਂ 'ਚ ਲੋਕ ਬੈਠੇ ਨੇ, ਵੀ ਸਾਰਿਆਂ ਨੂੰ ਤੰਗ ਨਾ ਕਰਨ ਇਹ, ਵੀ ਬਚਾਅ ਹੋ ਜਾਵੇ ਬਾਕੀ ਪਬਲਿਕ ਦਾ।
ਠੀਕ ਹੈ ਸਰ ਜੀ, ਇਹ ਸ਼ੇਰਪੁਰ ਬਸਤੀ ਦੇ ਇਲਾਕੇ ਦੇ ਵਿੱਚ ਸੱਤ ਦਿਨਾਂ ਦੇ ਵਿੱਚ ਤਿੰਨ ਚੋਰੀਆਂ ਜਿਹੜੀਆਂ ਇਹ ਹੋ ਚੁੱਕੀਆਂ। ਅੱਜ ਵੀ ਤੁਸੀਂ ਜਿਹੜੀ ਇਹ ਚੋਰੀ ਹੈ ਇਹਦੀ ਤਹਿਕੀਕਾਤ ਕੀਤੀ ਹੈ, ਮੌਕਾ ਦੇਖਿਆ ਹੈ। ਕੀ ਕੋਈ ਇਹ ਕੋਈ ਵੱਡਾ ਗਰੋਹ ਇਸ ਏਰੀਏ ਦੇ ਵਿੱਚ ਸਰਗਰਮ ਹੈ ਜਾਂ ਕੋਈ ਇੱਕਾ ਦੁੱਕਾ ਜਿਹੜੇ ਲੋਕ ਆ ਉਹਨਾਂ ਦੀਆਂ ਤੁਹਾਨੂੰ ਚੋਰੀਆਂ ਇਹ ਨਜ਼ਰ ਆਉਂਦੀਆਂ ਜੀ?
ਦੇਖੋ ਜੀ, ਜਿਹੜੀਆਂ ਚੋਰੀਆਂ ਤੁਸੀਂ ਕਹਿ ਰਹੇ ਹੋ, ਦੂ- ਤੀਜੀ ਚੋਰੀ ਹੁੰਦੀ ਹੈ। ਚੋਰੀ ਮੇਰੇ ਮੇਰੇ ਹੁੰਦਾ ਤਾਂ ਇਹ ਦੂ- ਦੂਜੀ ਹੋਈ ਹੈ ਤੇ ਉਹ ਪਹਿਲੀ ਚੋਰੀ ਵਾਲਾ ਮੈਂ ਜਿਹੜਾ ਹੈਗਾ ਚੋਰ ਉਹ ਕਾਬੂ ਕਰ ਲਿਆ ਹੈਗਾ।
ਠੀਕ ਹੈ ਜੀ।
ਉਹ ਫੜ ਲਿਆ ਸੀ। ਇਹ ਵੀ ਸਾਡੀ ਚੱਲਦੀ ਹੈ ਛਾਣਬੀਣ, ਕੋਈ ਵੀ ਜਲਦ ਤੋਂ ਜਲਦ ਇਸ ਬੰਦੇ ਇਹ ਚੋਰੀ ਨੂੰ ਵੀ ਟਰੇਸ ਕਰਕੇ ਜਿਹੜੇ ਜਿਨ੍ਹਾਂ ਨੇ ਇਹ ਕੰਮ ਕੀਤਾ ਉਹਨਾਂ ਦੇ ਖਿਲਾਫ ਕਾਨੂੰਨ ਮੁਤਾਬਕ ਕਾਰਵਾਈ ਅਮਲ ਚ ਲਿਆਂਦੀ ਜਾਊਗੀ।
ਚਲੋ ਚਲੋ ਠੀਕ ਹੈ, ਬਹੁਤ ਧੰਨਵਾਦ।